ਇਹ ਚਾਰ ਵੇਦਾਂ ਨੂੰ ਮੱਥ ਕੇ ਰਿਸ਼ੀਆਂ ਮੁਨੀਆਂ ਨੇ ਛੇ ਸ਼ਾਸਤਰ ਲਿਖੇ ਆ ਜੀ। ਆਪਾਂ ਪੰਜ ਸ਼ਾਸਤਰ ਸਰਵਣ ਕਰ ਲਏ ਆ ਤੇ ਛੇਵਾਂ ਸ਼ਾਸਤਰ ਹੈ ਪਤੰਜਲੀ। ਇਹਦਾ ਜੋ ਸਿਰਲੇਖ ਹੈ, ਕਹਿੰਦੇ ਨਾਗ ਸ਼ੇਸ਼ ਨਾਗ ਪਾਤੰਜਲ। ਜਿਹੜਾ ਪਤੰਜਲੀ ਰਿਖੀ ਸੀ, ਕਹਿੰਦੇ ਸ਼ੇਸ਼ ਨਾਗ ਦਾ ਅਵਤਾਰ ਸੀਗਾ, ਇਸ ਕਰਕੇ ਇਹਨੂੰ ਨਾਗ ਸ਼ੇਸ਼ ਨਾਗ ਪਤੰਜਲੀ, ਪਤੰਜਲ ਇਹਦਾ ਲਿਖ ਦਿੱਤਾ ਜੀ। ਸ਼ੇਖ ਨਾਗ ਪਾਤੰਜਲ ਮਥਿਆ, ਗੁਰਮੁਖ ਸ਼ਾਸਤਰ ਨਾਗ ਸੁਣਾਈ। ਵੇਦ ਅਥਰਵਣ ਬੋਲਿਆ, ਜੋਗ ਬਿਨਾ ਨਹਿ ਭਰਮ ਚੁਕਾਈ। ਜਿਉ ਕਰ ਮੈਲੀ ਆਰਸੀ, ਸਿਕਲ ਬਿਨਾ ਨਹਿ ਮੁਖ ਦਿਖਾਈ। ਜੋਗ ਪਦਾਰਥ ਨਿਰਮਲਾ, ਅਨਹਦ ਧੁਨ ਅੰਦਰ ਲਿਵ ਲਾਈ। ਅਸ਼ਟ ਦਸ਼ਾ ਸਿੱਧ ਨੌ ਨਿਧੀ, ਗੁਰਮੁਖ ਜੋਗੀ ਚਰਨ ਲਗਾਈ। ਤ੍ਰਿ ਜੁਗਾ ਕੀ ਵਾਸਨਾ, ਕਲਯੁਗ ਵਿੱਚ ਪਾਤੰਜਲ ਪਾਈ। ਹੱਥੋ ਹੱਥੀ ਪਾਈਐ, ਭਗਤ ਜੋਗ ਕੀ ਪੂਰ ਕਮਾਈ। ਨਾਮਦਾਨ ਇਸ਼ਨਾਨ ਸਬਾਈ। ਇਸ ਵਿੱਚ ਜਿਹੜੇ ਪਤੰਜਲੀ ਰਿਖੀ ਨੇ ਨਾ, ਸ਼ੇਸ਼ਨਾਗ ਦੇ ਅਵਤਾਰ, ਹੁਣ ਉਹ ਕਹਿੰਦੇ ਨੇ ਸ਼ੇਖ ਨਾਗ ਪਾਤੰਜਲ ਮਥਿਆ। ਇਹਨੂੰ ਸ਼ੇਖ ਨਾਗ ਪਾਤੰਜਲ ਮਥਿਆ, ਪਤੰਜਲੀ ਰਿਖੀ ਜਿਹੜੇ ਸ਼ੇਖ ਨਾਗ ਦਾ ਅਵਤਾਰ ਹੈ, ਉਹਨੇ ਅਥਰਵਣ ਵੇਦ ਨੂੰ ਵੀ ਮਥਿਆ। ਗੁਰਮੁਖ ਸ਼ਾਸਤਰ ਨਾਗ ਸੁਣਾਈ। ਸੋ ਇਹਨੂੰ ਪਤੰਜਲੀ ਰਿਖੀ ਨੂੰ ਗੁਰਮੁਖ ਕਹਿ ਦਿੱਤਾ ਜੀ, ਤੇ ਸ਼ਾਸਤਰ ਜੋ ਇਹਨਾਂ ਨੇ ਬਣਾਇਆ, ਇਹ ਪਤੰਜਲੀ ਸ਼ਾਸਤਰ, ਉਹ ਫਿਰ ਸੁਣਾਇਆ। ਵੇਦ ਅਥਰਵਣ ਬੋਲਿਆ, ਜੋਗ ਬਿਨਾ ਨਹਿ ਭਰਮ ਚੁਕਾਈ। ਜਿਹੜੇ ਪਤੰਜਲੀ ਰਿਖੀ ਸੀ, ਉਹ ਕਹਿੰਦੇ ਵੀ ਅਥਰਵਣ ਵੇਦ ਵਿੱਚ ਤਾਂ ਜੋਗ ਦੀ ਗੱਲ ਕੀਤੀ ਹੋਈ ਹੈ। ਮੈਂ ਪੜ੍ਹਿਆ, ਮੈਂ ਵਿਚਾਰਿਆ, ਇਹਦੇ ਵਿੱਚ ਤਾਂ ਜੋਗ ਲੱਭਾ ਮੈਨੂੰ ਕਿ ਜੋਗ, ਤੇ ਜੋਗ ਤੋਂ ਬਿਨਾਂ ਭਰਮ ਨਹੀਂ ਦੂਰ ਹੋ ਸਕਦਾ, ਪਤੰਜਲੀ ਜੀ ਕਹਿੰਦੇ ਨੇ। ਜਿਉ ਕਰ ਮੈਲੀ ਆਰਸੀ, ਸਿਕਲ ਬਿਨਾ ਨਹਿ ਮੁਖ ਦਿਖਰਾਈ। ਆਰਸੀ ਸ਼ੀਸ਼ੇ ਨੂੰ ਕਹਿੰਦੇ ਨੇ ਜੀ। ਹੁਣ ਜੇ ਸ਼ੀਸ਼ੇ ਦੇ ਉੱਤੇ ਧੂੜ ਜੰਮ ਜਾਵੇ ਤੇ ਜਿੰਨਾ ਚਿਰ ਧੂੜ ਨੂੰ ਸਾਫ਼ ਨਹੀਂ ਕਰਦੇ, ਓਨਾ ਚਿਰ ਮੂੰਹ ਨਹੀਂ ਦੇਖ ਸਕਦੇ ਸ਼ੀਸ਼ੇ ਵਿੱਚ ਆਪਾਂ। ਇੱਥੇ ਸਿਕਲ ਸ਼ਬਦ ਹੁੰਦਾ ਚਮਕਾਉਣਾ।
ਹੁਣ ਆਰਸੀ ਹੈ, ਸ਼ੀਸ਼ੇ ਨੂੰ ਜਿੰਨਾ ਚਿਰ ਆਪਾਂ ਉਹਨੂੰ ਸਿਕਲ ਨਹੀਂ ਕਰਦੇ, ਚਮਕਾਉਂਦੇ ਨਹੀਂ, ਓਨਾ ਚਿਰ ਮੂੰਹ ਨਹੀਂ ਦੇਖ ਸਕਦੇ। ਅਸਲ ਦੇ ਵਿੱਚ ਜਿਹੜਾ ਸਿਕਲੀਗਰ ਇੱਕ ਸ਼ਬਦ ਆਉਂਦਾ, ਸਿਕਲੀਗਰ, ਉਹ ਸਿਕਲ ਤੋਂ ਹੀ ਬਣਿਆ। ਸਿਕਲੀਗਰ ਮਤਲਬ ਜਿਹੜਾ ਜੰਗ ਲਾਹੁੰਦਾ ਲੋਹੇ ਦਾ। ਆਮ ਤੌਰ ਤੇ ਹਥਿਆਰ ਬਹੁਤ ਬਣਾਉਂਦੇ ਆ ਤੇ ਇਹ ਇਹਨਾਂ 'ਚ ਸਿੱਖੀ ਬੜੀ ਪਰਪੱਕ ਹੈ ਜੀ ਇਸ ਕੌਮ ਦੇ ਵਿੱਚ। ਬੱਚਾ ਨਾ ਬੁੱਢਾ ਨਾ ਜਵਾਨ, ਕੋਈ ਵੀ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਦਾ ਜੀ। ਸਭ ਕੇਸਾਧਾਰੀ ਸਾਬਤ ਸੂਰਤ ਮਿਲਣਗੇ ਤੁਹਾਨੂੰ, ਉਹ ਸਿਕਲੀਗਰ ਹੁੰਦੇ। ਦਸਵੇਂ ਪਾਤਸ਼ਾਹ ਜੀ ਨੇ ਇਹਨਾਂ ਨੂੰ ਹਥਿਆਰ ਬਣਾਉਣ ਦਾ ਗੁਰ ਬੜਾ ਵਧੀਆ ਦਿੱਤਾ ਹੋਇਆ ਜੀ, ਹਥਿਆਰ ਬਹੁਤ ਸੋਹਣੇ ਬਣਾਉਂਦੇ ਆ। ਇਸ ਕਰਕੇ ਇਹ ਉਹ ਸਿਕਲੀਗਰ ਉੱਥੋਂ ਹੀ ਨਾਂ ਪਿਆ ਉਹਨਾਂ ਦਾ ਜੀ। ਜਿਉ ਕਰ ਮੈਲੀ ਆਰਸੀ ਸਿਕਲ ਬਿਨਾ ਨਹਿ ਮੁਖ ਦਿਖਰਾਈ। ਜੇ ਠੀਕ ਏਦਾਂ ਹੀ ਹੁਣ ਮਨ ਮੈਲਾ ਹੋਊਗਾ ਤਾਂ ਅਸੀਂ ਕਿੱਦਾਂ ਆਪਣਾ ਆਪ ਦੇਖ ਸਕਦੇ ਹਾਂ? ਆਪਣਾ ਆਪ ਦੇਖਣਾ ਤਾਂ ਮਨ ਵਿੱਚ ਦੇਖ ਹੋਣਾ ਜੀ। ਮਨ ਨੂੰ ਹੀ ਆਰਸੀ ਕਹਿ ਦਿੱਤਾ, ਸ਼ੀਸ਼ਾ ਆ। ਜਿੱਦਾਂ ਜਦੋਂ ਕੌਡੇ ਰਾਖਸ਼ ਵਾਲੀ ਖੇਡ ਹੋਈ ਸੀ ਨਾ ਜੀ, ਤੇ ਉਹ ਕੜਾਹਾ ਠੰਡਾ ਹੋ ਗਿਆ ਸੀਗਾ ਜਦੋਂ ਗੁਰੂ ਨਾਨਕ ਪਾਤਸ਼ਾਹ ਗਏ ਤੇ ਕੌਡਾ ਰਾਖਸ਼ ਸ਼ੀਸ਼ਾ ਲੈ ਕੇ ਆਇਆ ਸੀਗਾ। ਉਹਨੇ ਸ਼ੀਸ਼ੇ ਵਿੱਚ ਦੀ ਗੁਰੂ ਸਾਹਿਬ ਨੂੰ ਦੇਖਿਆ ਤਾਂ ਗੁਰੂ ਸਾਹਿਬ ਜੀ ਦਾ ਜਿੱਦਾਂ ਸਰੂਪ ਸੀ ਉਹੀ ਦਿਸਿਆ, ਫੇਰ ਪੈਰੀਂ ਪਿਆ ਸੀਗਾ। ਤੇ ਮਹਾਰਾਜ ਕਹਿੰਦੇ ਤੂੰ ਸ਼ੀਸ਼ੇ ਵਿੱਚ ਕੀ ਦੇਖਿਆ? ਕਹਿੰਦਾ ਜੀ ਮੈਂ ਸਰਾਪਿਆ ਹੋਇਆ ਸੀਗਾ, ਤੇ ਆਹ ਜਿਹੜਾ ਮੈਂ ਕਿ ਭੇਡਾਂ ਬੱਕਰੇ ਜੋ ਇਨਸਾਨ ਵੀ ਤੜ ਤੜ ਖਾਈ ਜਾਂਦੇ ਸੀ, ਕਹਿੰਦਾ ਮੈਨੂੰ ਇਨਸਾਨ ਦੀਂਹਦਾ ਹੀ ਨਹੀਂ ਸੀ ਕੋਈ। ਕਹਿੰਦਾ ਮੈਂ ਜਦੋਂ ਸ਼ੀਸ਼ੇ 'ਚ ਦੇਖਦਾ ਸੀ, ਮੈਨੂੰ ਇਹ ਦੱਸਿਆ ਸੀ ਮੇਰੇ ਗੁਰੂ ਨੇ ਵੀ ਤੇਰੀ ਮੁਕਤੀ ਉਹਨੇ ਕਰਨੀ ਆ ਜਿਹੜਾ ਸ਼ੀਸ਼ੇ ਵਿੱਚ ਜਿੱਦਾਂ ਦੀ ਸ਼ਕਲ ਹੋਵੇਗੀ, ਜਿੱਦਾਂ ਦੀ ਉਹਦੀ ਸ਼ਕਲ ਹੋਵੇਗੀ, ਉੱਦਾਂ ਦਾ ਸ਼ੀਸ਼ੇ 'ਚ ਦਿਸੇਗਾ। ਇੱਕ ਤੁਸੀਂ ਦਿਸੇ ਆ ਕਹਿੰਦਾ, ਬਾਕੀ ਇਨਸਾਨ ਵੀ ਕਹਿੰਦਾ ਜਾਨਵਰ ਹੀ ਦੀਂਹਦੇ ਹੁੰਦੇ ਸੀ। ਤੇ ਫਿਰ ਜਦੋਂ ਕੌਡੇ ਰਾਖਸ਼ ਦਾ ਉਧਾਰ ਕੀਤਾ, ਮਰਦਾਨਾ ਕਹਿੰਦਾ ਮਹਾਰਾਜ ਸ਼ੀਸ਼ਾ ਲੈ ਜਾਈਏ। ਮਹਾਰਾਜ ਕਹਿੰਦੇ ਮਨ ਸ਼ੀਸ਼ਾ ਮਨ ਆਰਸੀ, ਕਹਿੰਦੇ ਇਹ ਮਨ ਸ਼ੀਸ਼ਾ ਹੀ ਹੈ। ਕਹਿੰਦੇ ਜੇ ਇਹਦੇ ਵਿੱਚ ਸਾਡਾ ਆਪਣਾ ਆਪ ਨਹੀਂ ਤਾਂ ਇਹਨੂੰ ਜੰਗ ਲੱਗ ਗਿਆ, ਇਹਨੂੰ ਸਾਫ਼ ਕਰੋ ਭਾਈ, ਚਮਕਾਈ ਦਾ ਹੁੰਦਾ ਮਨ, ਜਿੰਨਾ ਰੋਜ਼ ਇਹਨੂੰ ਚਮਕਾਓ ਮਨ, ਫਿਰ ਆਪਣਾ ਆਪ ਦਿਸਣ ਲੱਗ ਪੈਂਦਾ। ਇਹ ਉਹੀ ਗੱਲ ਭਾਈ ਜੀ ਕਹਿੰਦੇ ਨੇ ਇੱਥੇ, ਕਹਿੰਦੇ ਜੋਗ ਪਦਾਰਥ ਨਿਰਮਲਾ ਅਨਹਦ ਧੁਨ ਅੰਦਰ ਲਿਵ ਲਾਈ। ਇਹ ਮਤਲਬ ਇਹ ਬਚਨ ਨੇ ਜੀ ਪਤੰਜਲੀ ਰਿਖੀ ਦੇ ਜੀ, ਤੇ ਭਾਈ ਜੀ ਮਤਲਬ ਉਹਨਾਂ ਦਾ ਵਿਖਿਆਨ ਕਰਦੇ ਪਏ ਨੇ। ਪਤੰਜਲੀ ਜੀ ਕਹਿੰਦੇ ਨੇ ਅਥਰਵਣ ਵੇਦ ਨੂੰ ਮੱਥ ਕੇ ਵੀ ਅਥਰਵਣ ਦੇ ਵੇਦ ਦੇ ਵਿੱਚ ਜੋਗ ਪਦਾਰਥ ਨੂੰ ਨਿਰਮਲ ਪਦਾਰਥ ਕਿਹਾ ਹੋਇਆ ਜੀ, ਤੇ ਜੋਗ ਦੇ ਨਾਲ ਹੀ ਅਨਹਦ ਦੀ ਧੁਨ ਅੰਦਰ ਵੱਜਦੀ ਹੈ, ਜਿਹਦੇ ਨਾਲ ਫਿਰ ਲਿਵ ਲੱਗਦੀ। ਬਹੁਤ ਜੋਗੀ ਐਸੇ ਨੇ ਜਿਹੜੇ ਮਤਲਬ ਜੋਗ ਦੇ ਰਾਹੀਂ ਲਿਵ ਲਾਉਂਦੇ ਨੇ, ਤਾੜੀ ਲਾਉਂਦੇ ਨੇ, ਉਹਨਾਂ ਨੂੰ ਤਾੜੀ ਕਹਿੰਦੇ ਨੇ। ਗੁਰਮੁਖਾਂ ਦੀ ਲਿਵ ਧਾਰ ਹੁੰਦੀ ਹੈ ਜੀ, ਲਿਵ ਧਾਰ ਉਹਨਾਂ ਦੀ ਧਾਰ, ਇਹਨਾਂ ਦੀ ਤਾੜੀ, ਕਿਉਂਕਿ ਜੋਗੀਆਂ ਦੀ ਤਾੜੀ ਟੁੱਟ ਜਾਂਦੀ ਹੈ ਤੇ ਜਿਹੜੀ ਲਿਵ ਧਾਰ ਆ ਇਹ ਨਹੀਂ ਟੁੱਟਦੀ ਜੀ, ਇਹ ਖੁੱਲ੍ਹੀਆਂ ਅੱਖਾਂ ਨਾਲ ਵੀ ਲੱਗੀ ਰਹਿੰਦੀ ਹੈ ਜੀ ਧਾਰ ਜਿਹੜੀ।
ਜੋਗ ਪਦਾਰਥ ਨਿਰਮਲਾ ਅਨਹਦ ਧੁਨ ਅੰਦਰ ਲਿਵ ਲਾਈ, ਅਸ਼ਟ ਦਸ਼ਾ ਸਿੱਧ ਨੌ ਨਿਧੀ ਗੁਰਮੁਖ ਜੋਗੀ ਚਰਨ ਲਗਾਈ। ਪਤੰਜਲੀ ਰਿਖੀ ਜੀ ਕਹਿੰਦੇ ਨੇ ਅਥਰਵਣ ਵੇਦ ਨੂੰ ਮੱਥ ਕੇ ਵੀ ਜਿਹੜਾ ਜੋਗ ਕਮਾਉਂਦਾ ਹਨਾ ਤੇ ਜਿਹੜਾ ਜੋਗੀ ਬਣ ਜਾਂਦਾ, ਉਹਦੇ ਕੋਲ ਤਾਂ ਅਸ਼ਟ ਦਸ਼ਾ 18 ਸਿੱਧੀਆਂ 9 ਨਿਧੀਆਂ ਉਹਦੇ ਚਰਨੀ ਲੱਗਦੀਆਂ, ਜਿਹੜਾ ਅਸਲ ਜੋਗੀ ਬਣ ਜਾਂਦਾ ਹੈ। ਤ੍ਰਿਹ ਜੁਗਾਂ ਕੀ ਵਾਸਨਾ ਕਲਯੁਗ ਵਿੱਚ ਪਾਤੰਜਲ ਪਾਈ। ਇਹ ਪਤੰਜਲੀ ਰਿਖੀ ਜੀ ਕਹਿੰਦੇ ਨੇ, ਕਹਿੰਦੇ ਜੋਗ ਦੇ ਨਾਲ ਤਿੰਨਾਂ ਲੋਕਾਂ ਦੇ ਪਦਾਰਥ ਮਿਲ ਜਾਂਦੇ, ਤਿੰਨਾਂ ਲੋਕਾਂ ਦੀ ਵਾਸਨਾ ਪੂਰੀ ਹੋ ਜਾਂਦੀ ਹੈ। ਮਤਲਬ ਵੀ ਤਿੰਨਾਂ ਯੁੱਗਾਂ ਦੀ ਵਾਸਨਾ ਇਸ ਪਤੰਜਲੀ ਯੋਗ ਦੇ ਨਾਲ ਪੂਰੀ ਹੁੰਦੀ, ਤੇ ਵੀ ਵਾਸਨਾ ਵਿੱਚ ਭਟਕ ਗਿਆ ਫਿਰ ਇਹਦਾ ਕੀ ਫਾਇਦਾ ਜੀ? ਵਾਸਨਾ ਤਾਂ ਮਾਰਨੀ ਸੀਗੀ ਹੈਨਾ, ਇਹਦਾ ਵਾਸਨਾ ਵਿੱਚ ਹੀ ਭਟਕ ਗਿਆ। ਪਰ ਇਹ ਕਹਿੰਦਾ ਵੀ ਵਾਸਨਾ ਪਾ ਲੈਂਦਾ, ਤੇ ਗੁਰੂ ਸਾਹਿਬ ਜੀ ਨੇ ਵਾਸਨਾ ਨੂੰ ਮਾਰਨ ਦੀ ਗੱਲ ਕੀਤੀ ਹੋਈ ਹੈ। ਯੋਗ ਰਾਹੀਂ ਮਤਲਬ ਸਾਰਾ ਕੁਝ ਮਿਲ ਜਾਂਦਾ। ਹੱਥੋਂ ਹੱਥੀ ਪਾਈਐ ਭਗਤ ਜੋਗ ਕੀ ਪੂਰ ਕਮਾਈ। ਤੇ ਇੱਥੇ ਹੁਣ ਭਾਈ ਜੀ ਮਤਲਬ ਜੋ ਗੁਰਮਤਿ ਦੀ ਗੱਲ ਕਰਦੇ, ਪਹਿਲੀਆਂ ਤੁਕਾਂ ਦੇ ਵਿੱਚ ਜੋਗ ਦੀ ਗੱਲ ਹੋਈ ਕਰਕੇ ਭਾਈ ਜੀ ਜੋ ਪਤੰਜਲੀ ਰਿਖੀ ਨੇ ਅਥਰਵਣ ਵੇਦ ਨੂੰ ਮੱਥਿਆ, ਜੋਗ ਨੂੰ ਪ੍ਰਧਾਨ ਆਖਿਆ, ਤੇ ਭਾਈ ਜੀ ਨੇ ਫਿਰ ਇੱਥੇ ਕਿਹਾ, ਕਹਿੰਦੇ ਹੱਥੋਂ ਹੱਥੀ ਪਾਈਐ ਭਗਤ ਜੋਗ ਕਮਾਓ। ਕਹਿੰਦੇ ਭਗਤੀ ਜੋਗ ਜਿਹੜਾ ਹੈ, ਭਗਤੀ ਜੋਗ ਦੀ ਐਸੀ ਪੂਰ ਕਮਾਈ ਹੈ, ਐ ਕਰ ਕਰੇ ਸੋ ਐ ਕਰ ਪਾਏ। ਕਹਿੰਦੇ ਦੇਰੀ ਨਹੀਂ ਲੱਗਦੀ, ਕਹਿੰਦੇ ਜਦੇ ਹੀ ਪਦਾਰਥ ਪ੍ਰਾਪਤ ਹੋ ਜਾਂਦੇ, ਕਹਿੰਦੇ ਜਦੇ ਹੀ। ਉੱਥੇ ਗੁਰਮਤਿ ਵਿੱਚ ਆਉਂਦਾ ਇਹ ਆਉਂਦਾ ਨਾ, ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਹੱਥੋਂ ਹੱਥੀ ਪਾਈਏ, ਮਤਲਬ ਵੀ ਉਸੇ ਵਕਤ ਦਾਤ ਪ੍ਰਾਪਤ ਹੋ ਜਾਂਦੀ ਹੈ ਜੀ, ਜਿਹੜੀ ਭਗਤੀ ਯੋਗ ਕਰਨੇ ਵਾਲਾ ਜਿਹੜਾ। ਨਾਮ ਦਾਨ ਇਸ਼ਨਾਨ ਸੁਭਾਈ, ਭਗਤੀ ਯੋਗ ਦੀ ਕਮਾਈ ਕਿੱਦਾਂ ਕਰੀਦੀ ਹੈ? ਕਹਿੰਦੇ ਪ੍ਰੇਮ ਸੁਭਾਈ ਹੁੰਦਾ ਸ੍ਰੇਸ਼ਟ ਪ੍ਰੇਮ, ਪ੍ਰੇਮ ਸਹਿਤ ਨਾਮ ਦਾਨ ਇਸ਼ਨਾਨ ਕਰਨ। ਪ੍ਰੇਮ ਦੇ ਵਿੱਚ ਨਾਮਦਾਨ ਇਸ਼ਨਾਨ ਦ੍ਰਿੜ ਹੋ ਜਾਂਦਾ ਨਾ ਜਦੋਂ, ਜਿਹਦਾ ਬੱਧਾ ਰਿੱਧੀ ਨਹੀਂ ਉੱਠਦਾ ਫਿਰ ਉਹ ਪ੍ਰੇਮ ਦੇ ਵਿੱਚ ਉੱਠਦਾ ਜੀ, ਪ੍ਰੇਮ 'ਚ ਹੀ ਸੌਂਦਾ ਜੀ, ਪ੍ਰੇਮ ਦੇ ਵਿੱਚ ਇਸ਼ਨਾਨ ਕਰਦਾ, ਪ੍ਰੇਮ 'ਚ ਨਾਮ ਜਪਦਾ, ਉੱਥੇ ਵੀ ਕਹਿੰਦੇ ਉਹ ਭਗਤੀ ਯੋਗ ਹੈ। ਇਹ ਤਾਂ ਹੱਥੋਂ ਹੱਥੀ ਪਾਈ ਹੈ ਜੀ ਨਾ, ਉਸੇ ਵਕਤ ਹੀ ਹੈ, ਬਸ ਨਾਲ ਹੀ ਇੱਧਰੋਂ ਬੇਨਤੀ ਕੀਤੀ, ਨਾਲ ਹੀ ਮਿਲ ਗਿਆ ਜੀ, ਨਾਲ ਜਾ ਕਾ ਕਹੇ ਦਰਗਾਹ ਚੱਲੈ, ਸੋ ਕਿਸ ਕੋ ਨਦਰ ਲੈ ਆਵੇ ਤੱਲੇ। ਦਰਗਾਹ ਦੇ ਵਿੱਚ ਬਾਤਾਂ ਉਹਨਾਂ ਦੇ ਦਰਗਾਹ ਵਿੱਚ ਚੱਲਦੀ ਪਈ ਭਗਤਾਂ ਦੀ।
ਇਹ ਹੋ ਗਿਆ ਛੇਵਾਂ ਸ਼ਾਸਤਰ, ਛੇ ਸ਼ਾਸਤਰ ਪੂਰੇ ਹੋ ਗਏ। ਹੁਣ 15ਵੀਂ ਪੌੜੀ ਆ ਗਈ ਜੀ। ਇਹਦਾ ਸਿਰਲੇਖ ਹੈ ਜੁੱਗਾਂ ਬਾਬਤ ਪ੍ਰਚਲਿਤ ਖਿਆਲ। ਜੁੱਗਾਂ ਦੇ ਸੰਬੰਧ ਵਿੱਚ ਜੋ ਖਿਆਲਾਤ ਚੱਲਦੇ ਨੇ ਉਹ ਗੱਲ ਕੀਤੀ ਹੈ। ਭਾਈ ਜੀ ਨੇ ਇਹ ਵੀ ਜੁੱਗਾਂ ਦੇ ਖਿਆਲ ਜੋ ਆਮ ਲੋਕਾਂ ਵਿੱਚ ਚੱਲਦੇ ਸੀ ਉਹਦਾ ਸੰਬੰਧ ਵਿੱਚ ਦੱਸਿਆ। ਆਸਾ ਜੀ ਦੀ ਵਾਰ ਸਤਯੁਗ ਰਸ ਸੰਤੋਖ ਕਾ ਧਰਮ ਅੱਗੇ ਰਥਵਾਹੋ, ਤ੍ਰੇਤੇ ਰਥ ਜਗੇ ਕਾ ਜੋਧ ਅੱਗੇ ਰਥਵਾਹੋ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਹੇ, ਹਨਾ। ਸੋ ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਵਾਹੋ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਹੇ। ਮਤਲਬ ਆਸਾ ਜੀ ਦੀ ਵਾਰ ਸਾਰੇ ਬਚਨ ਕੀਤੇ ਹੋਏ ਨੇ। ਤੇ ਭਾਈ ਜੀ ਉਹੀਓ ਬਚਨ ਕਰਦੇ ਨੇ, ਕਹਿੰਦੇ ਜੁਗ ਜੁਗ ਮੇਰ ਸਰੀਰ ਕਾ, ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਏ। ਮੇਰ ਕੌਣ ਹੈ? ਮੇਰੇ ਜੀਵ ਆਤਮਾ ਜੀ। ਸਰੀਰ ਦਾ ਮੇਰ ਕੌਣ ਹੈ? ਇਹ ਜੀਵ ਆਤਮਾ ਹੈ। ਕੱਲੇ ਕੱਲੇ ਯੁੱਗ ਦੇ ਵਿੱਚ ਜਦੋਂ ਇਹ ਜੀਵ ਆਤਮਾ ਆਉਂਦਾ ਹੈ ਨਾ ਜੀ, ਵਾਸ਼ਨਾ ਦੇ ਕਰਕੇ ਆਉਂਦਾ ਜੀ। ਇਹ ਜਿਹੜੀ ਵਾਸ਼ਨਾ ਰਹਿ ਜਾਂਦੀ, ਇਸ ਕਰਕੇ ਵਾਸ਼ਨਾ ਨੂੰ ਮਾਰਨਾ ਚਾਹੀਦਾ ਜੀ। ਵਾਸ਼ਨਾ ਉਹ ਭਟਕਣੀ ਨਹੀਂ ਚਾਹੀਦੀ। ਜਦੋਂ ਵਾਸ਼ਨਾ ਭਟਕਦੀ ਹੈ ਉਹ ਜਨਮ ਦਾ ਕਾਰਨ ਬਣ ਜਾਂਦਾ ਹੈ ਜੀ। ਉਹ ਮਤਲਬ ਛੇ ਸ਼ਾਸਤਰਾਂ ਦੀ ਗੱਲ ਹੁਣ ਖਤਮ ਹੈ। ਹੁਣ ਭਾਈ ਜੀ ਇਹ ਜਿਹੜੇ ਯੁੱਗਾਂ ਦੇ ਸੰਬੰਧ ਵਿੱਚ ਜੋ ਖਿਆਲਾਤ ਚੱਲਦੇ ਨੇ ਲੋਕਾਂ ਦੇ, ਉਹਦਾ ਜ਼ਿਕਰ ਕਰਦੇ ਨੇ। ਫਿਰ ਫਿਰ ਫੇਰ ਵਟਾਈਐ ਗਿਆਨੀ ਹੋਏ ਮਰਮ ਕਉ ਪਾਵੈ। ਇਹ ਜਿਹੜਾ ਜੀਵ ਆਤਮਾ ਹੈ ਨਾ, ਆਪਣਾ ਰਥ ਵਟਾਈ ਜਾਂਦਾ ਜੀ, ਸਰੀਰ ਵਟਦਾ ਰਹਿੰਦਾ, ਵਟਦਾ ਰਹਿੰਦਾ ਜੀ। ਕਦੀ ਕੋਈ ਸਰੀਰ ਮਿਲ ਗਿਆ, ਕਦੀ ਕੋਈ ਸਰੀਰ ਮਿਲ ਗਿਆ। ਜੁਗ ਜੁਗ ਫੇਰ ਵਟਿਆਈਐ ਗਿਆਨੀ ਬੁੱਝੇ ਤੇ ਉਹੀ ਗੱਲ ਕਹਿੰਦੇ, ਕਹਿੰਦੇ ਗਿਆਨੀ ਹੋਏ ਮਰਮ ਕੋ ਪਾਵੈ। ਉੱਥੇ ਲਿਖਿਆ ਗਿਆਨੀ ਬੁੱਝੇ ਤਾਹੇ, ਆਸਾ ਜੀ ਦੀ ਵਾਰ ਦੇ ਵਿੱਚ ਭਾਈ ਜੀ ਨੇ ਲਿਖ ਦਿੱਤਾ ਗਿਆਨੀ ਹੋਏ ਮਰਮ ਕਉ ਪਾਵੈ। ਵੀ ਇਹ ਜਿਹੜਾ ਮੇਰ ਹੈ ਜੀਵ ਆਤਮਾ ਆ, ਇਹ ਕਿੱਥੇ ਮਰਦਾ ਜੀ? ਇਹ ਤਾਂ ਰਥ ਬਦਲ ਲੈਂਦਾ ਜੀ, ਸਰੀਰ ਬਦਲ ਲੈਂਦਾ ਜੀ। ਕਹਿੰਦੇ ਗਿਆਨੀ ਇਸ ਭੇਦ ਨੂੰ ਸਮਝ ਸਕਦਾ ਜੀ, ਆਮ ਨਹੀਂ ਸਮਝ ਸਕਦਾ। ਕਹਿੰਦੇ ਸਤਜੁਗ ਦੂਜਾ ਭਰਮ ਕਰ ਤ੍ਰੇਤੈ ਵਿੱਚ ਜੋਨੀ ਫਿਰ ਆਵੇ। ਸਤਜੁਗ ਦੇ ਵਿੱਚ ਜਦੋਂ ਭਰਮ ਕੀਤਾ ਤਦੇ ਫਿਰ ਸਤਜੁਗ ਨੂੰ ਇੱਥੇ ਤਾਂ ਯੁੱਗ ਹੀ ਨਹੀਂ ਮੰਨਦੇ ਕਈ ਜੀ। ਸਤਜੁਗ ਸੱਚਖੰਡ ਨੂੰ ਮੰਨਦੇ ਆ ਕਿ ਸਤਜੁਗ ਦੇ ਵਿੱਚ ਇਹਨੇ ਭਰਮ ਕੀਤਾ ਤਾਂ ਇੱਥੇ ਦਾ ਸਫ਼ਰ ਸ਼ੁਰੂ ਹੋਇਆ ਜੀ। ਫਿਰ ਤ੍ਰੇਤਾ ਸ਼ੁਰੂ ਹੁੰਦਾ, ਤ੍ਰੇਤਾ ਭਰਮ ਨੂੰ ਕਹਿੰਦੇ, ਤੀਜਾ ਰਲ ਗਿਆ ਨਾ ਵਿੱਚ।
ਇਹ ਤੀਜਾ ਰਲਿਆ ਤੇ ਇਹਨੂੰ ਸੰਸਾਰ ਮਿਲਿਆ। ਉੱਥੇ ਸਮਰਪਣ ਹੁੰਦਾ ਦੁਆਪਰ, ਗੁਰਮੁਖਾਂ ਦਾ ਹੀ ਖਿਆਲ ਹੈ। ਦੁਆਪਰ ਹੁੰਦਾ ਸਮਰਪਿਤ, ਮਾਤਾ ਦੇ ਗਰਭ ਵਿੱਚ ਇਹਨੇ ਆਪਣੇ ਆਪ ਨੂੰ ਸਮਰਪਣ ਕੀਤਾ ਹੁੰਦਾ। ਸੋ ਇਹ ਮਾਂ ਦੇ ਗਰਭ ਨੂੰ ਦੁਆਪਰ ਯੁੱਗ ਮੰਨਦੇ ਆ ਇਹ ਐਸੇ। ਚਲੋ ਇੱਥੇ ਭਾਈ ਜੀ ਕਹਿੰਦੇ ਸਤਯੁਗ ਦੂਜਾ ਭਰਮ ਕਰ। ਸਤਯੁਗ ਦੇ ਵਿੱਚ ਜਦੋਂ ਭਰਮ ਆ ਗਿਆ ਨਾ ਦੂਜਾ, ਫਿਰ ਤ੍ਰੇਤੇ ਵਿੱਚ ਜੋਨੀ ਫਿਰ ਆਵੇ। ਸਤਯੁਗ ਦੇ ਵਿੱਚ ਭਾਵੇਂ ਸਾਰੇ ਤਪ ਕਰਦੇ ਸੀ, ਪਰ ਮੁੜ ਕੇ ਜਨਮ ਕਿਹਨਾਂ ਨੂੰ ਲੈਣਾ ਪਿਆ? ਹੁਣ ਇਹ ਭਾਈ ਜੀ ਦੇ ਮੁਤਾਬਕ ਆਪਾਂ ਸਾਰੀ ਗੱਲ ਕਰਨੀ ਨਾ ਜੀ। ਕਹਿੰਦੇ ਸਤਯੁਗ ਦੇ ਵਿੱਚ ਭਾਵੇਂ ਸਾਰੇ ਤਪ ਕਰਦੇ ਸੀਗੇ, ਉਹਦੀ ਬੰਦਗੀ ਕਰਦੇ ਸੀ, ਪਰ ਜਨਮ ਕਿਹਨਾਂ ਨੂੰ ਲੈਣਾ ਪਿਆ ਦੁਬਾਰਾ ਤ੍ਰੇਤੇ ਵਿੱਚ? ਜਿਹੜੇ ਭਰਮ ਦੇ ਵਿੱਚ ਆ ਗਏ, ਜਿਨ੍ਹਾਂ ਦੇ ਅੰਦਰ ਭਰਮ ਨਹੀਂ ਮਰਿਆ, ਉਹਨਾਂ ਨੂੰ ਤ੍ਰੇਤੇ ਵਿੱਚ ਫਿਰ ਜਨਮ ਲੈਣਾ ਪਿਆ। ਤ੍ਰੇਤੇ ਵਿੱਚ ਜੋਨੀ ਫਿਰ ਆਵੇ, ਤ੍ਰੇਤੇ ਕਰਮਾਂ ਬਾਂਧ ਤੇ, ਤ੍ਰੇਤੇ ਵਿੱਚ ਆਇਆ, ਕਰਮਾਂ ਦੇ ਵਿੱਚ ਫੇਰ ਵੱਜ ਗਿਆ ਜੀ। ਹਾਂਜੀ, ਜਿਹਦੇ ਕਰਕੇ ਦੁਆਪਰ ਫਿਰ ਅਵਤਾਰ ਕਰਾਵੇ, ਦੁਆਪਰ ਵਿੱਚ ਫੇਰ ਆਉਣ ਦਾ ਕਾਰਨ ਇਹਦਾ ਕਰਮ ਹੀ ਹੋ ਗਿਆ ਜੀ। ਕਰਮਾਂ ਦਾ ਲੇਖਾ ਨਹੀਂ ਜੇ ਖਤਮ ਹੁੰਦਾ, ਇਹਦਾ ਚੱਲੀ ਜਾਂਦਾ, ਚੱਲੀ ਜਾਂਦਾ। ਕਰਮਾਂ ਦਾ ਲੇਖਾ ਤਾਂ ਕਰਮਾਂ ਦੇ ਨਾਲ ਹੀ ਖਤਮ ਹੁੰਦਾ ਜੀ। ਜਦੋਂ ਉਹਦੀ ਬਖਸ਼ਿਸ਼ ਹੁੰਦੀ ਹੈ, ਫੇਰ ਕਰਮਾਂ ਦੇ ਲੇਖੇ ਖਤਮ ਹੁੰਦੇ ਨੇ ਜੀ। ਫੇਰ ਦੁਆਪਰ ਦੇ ਵਿੱਚ ਜਨਮ ਲੈਣਾ ਪਿਆ, ਕਿਉਂਕਿ ਕਰਮਾਂ ਦੇ ਵਿੱਚ ਵੱਝਿਆ ਹੋਇਆ ਕਰਕੇ ਜੀ। ਤ੍ਰੇਤੇ ਕਰਮਾਂ ਬਾਂਧ ਤੇ ਦੁਆਪਰ ਫਿਰ ਅਵਤਾਰ ਕਰਾਵੈ। ਦੁਆਪਰ ਮਮਤਾ ਅਹੰਕਾਰ ਹਉਮੈ ਅੰਦਰ ਗਰਭ ਗਲਾਵੇ। ਆ ਹੁਣ ਜਿਹੜਾ ਕੌਰਵਾਂ ਪਾਂਡਵਾਂ ਦਾ ਐਡਾ ਵੱਡਾ ਯੁੱਧ ਹੋਇਆ, ਹੰਕਾਰ ਦੇ ਕਾਰਨ ਸੀਗਾ ਜੀ, ਹੋਰ ਕੀ ਸੀਗਾ। ਕੌਰਵਾਂ ਦੇ ਵਿੱਚੋਂ ਹੰਕਾਰ ਨਹੀਂ ਖਤਮ ਹੋਇਆ ਜੀ, ਯੁੱਧ ਦਾ ਕਾਰਨ ਬਣ ਗਿਆ ਜੀ। ਮਮਤਾ, ਮਮਤਾ ਜਿਹੜੀ ਚੀਜ਼ ਤੇ ਮਮਤਾ ਕਰੋਗੇ ਤਾਂ ਹੰਕਾਰ ਆਊਗਾ ਜੀ। ਮਮਤਾ ਛੱਡ ਦਿਓ, ਹੰਕਾਰ ਆਉਂਦਾ ਹੀ ਨਹੀਂ, ਕਿਹੜਾ ਮੇਰਾ ਕਿਹੜਾ ਹੈਗਾ। ਮਮਤਾ ਕਰਕੇ ਹੰਕਾਰ ਆਉਂਦਾ ਜੀ। ਇਹ ਦੁਆਪਰ ਵਿੱਚ ਮਮਤਾ ਬਹੁਤ ਸੀ, ਹੰਕਾਰੀ ਸੀ ਬਹੁਤ, ਤੇ ਗਰਭ ਦੇ ਵਿੱਚ ਗਲੀ ਜਾਂਦੇ ਸੀ ਜੀ, ਆਪਣੇ ਹੰਕਾਰ ਦੇ ਵਿੱਚ ਗਲੀ ਗਏ ਜੀ। ਤ੍ਰਿਹ ਜੁਗਾਂ ਕੇ ਕਰਮ ਕਰ, ਜਨਮ ਮਰਨ ਸੰਸਾ ਨਾ ਚੁਕਾਵੇ। ਤਿੰਨਾਂ ਯੁੱਗਾਂ ਦੇ ਵਿੱਚ ਜਨਮ ਲੈ ਕੇ ਭਟਕਿਆ ਹੀ ਆ, ਸੰਸਾ ਨਹੀਂ ਖਤਮ ਹੋਇਆ ਜੀ। ਇਹ ਜੀਵ ਦਾ, ਇਹ ਮੇਰ ਦਾ ਸਰੀਰ ਮਿਲਦੇ ਰਹੇ, ਰਥ ਮਿਲਦੇ ਰਹੇ, ਭਰਮ ਨਹੀਂ ਖਤਮ ਹੋਇਆ। ਜੰਮਦਾ ਰਿਹਾ, ਮਰਦਾ ਰਿਹਾ, ਮਰਦਾ ਰਿਹਾ, ਜੰਮਦਾ ਰਿਹਾ, ਸੰਸਾ ਨਹੀਂ ਮੁੱਕਿਆ, ਸੰਸਾ ਨਹੀਂ ਮੁੱਕਿਆ।
ਫਿਰ ਕਲਯੁਗ ਅੰਦਰ ਦੇਹ ਧਰ, ਕਰਮਾਂ ਅੰਦਰ ਫੇਰ ਫਸਾਵੇ। ਹੁਣ ਕਲਯੁਗ ਆਇਆ ਆ, ਮਨੁੱਖਾ ਜਨਮ ਜਿਨ੍ਹਾਂ ਨੂੰ ਮਿਲਿਆ ਹੋਇਆ, ਕਈ ਸਤਯੁਗ ਦੇ ਚੱਲੇ ਹੋਏ ਨੇ। ਸਤਯੁਗ ਵਿੱਚ ਵੀ ਜਨਮ ਲਿਆ, ਤ੍ਰੇਤੇ ਵਿੱਚ ਵੀ ਆ ਗਏ, ਸਤਯੁਗ ਦੇ ਵਿੱਚ ਭਰਮ ਦੇ ਵਿੱਚ ਪੈ ਕੇ ਤ੍ਰੇਤੇ ਵਿੱਚ ਵੀ ਜਨਮ ਲੈਣਾ ਪਿਆ ਜੀ। ਜਦੋਂ ਇਹਦੇ ਤ੍ਰੇਤੇ ਵਿੱਚ ਆਇਆ ਤੇ ਉਸ ਵਕਤ ਫੇਰ ਕਰਮਾਂ ਵਿੱਚ ਵੱਜ ਗਿਆ ਜੀ। ਦੁਆਪਰ ਵਿੱਚ ਆ ਗਿਆ, ਦੁਆਪਰ ਵਿੱਚ ਹੰਕਾਰ ਤੇ ਮਮਤਾ ਵਿੱਚ ਫਸ ਗਿਆ ਜੀ। ਫੇਰ ਕਲਯੁਗ ਦੇ ਵਿੱਚ ਆ ਗਿਆ ਜੀ, ਇੱਥੇ ਫੇਰ ਕਰਮਾਂ 'ਚ ਫਸ ਗਿਆ ਜੀ। ਤ੍ਰਿ ਜੁਗਾ ਕੇ ਕਰਮ ਕਰ, ਜਨਮ ਮਰਨ ਸੰਸਾ ਨਾ ਚੁਕਾਵੇ। ਹੁਣ ਤਿੰਨਾਂ ਯੁੱਗਾਂ ਦੇ ਕਰਮ ਇਕੱਠੇ ਹੋਏ ਹੋਏ ਜੀ। ਕਲਯੁਗ ਦੇ ਵਿੱਚ ਆਇਆ, ਤਿੰਨਾਂ ਉਮਰ ਘੱਟ ਆ ਤੇ ਕਰਮ ਜਿਹੜੇ ਤਿੰਨਾਂ ਯੁੱਗਾਂ ਦੇ ਇਕੱਠੇ ਹੋਏ ਨੇ। ਹਾਂਜੀ, ਤੇ ਫਿਰ ਇਹ ਜੰਮਣਾ ਤੇ ਮਰਨਾ ਇਹਨਾਂ ਸੰਸਿਆਂ ਵਿੱਚ ਹੀ ਸਾਰੀ ਉਮਰ ਗੁਆ ਲੈਂਦਾ ਜੀ। ਮੇਰਾ ਖਿਆਲ ਪਹਿਲੇ ਯੁੱਗਾਂ 'ਚ ਨਹੀਂ ਕੋਈ ਜਨਮ ਦਿਨ ਮਨਾਉਂਦਾ ਹੋਵੇਗਾ ਜੀ। ਹੁਣ ਇੱਥੇ ਅੱਛਾ ਬਰਸੀਆਂ ਵੀ ਇੱਥੇ ਇਸੇ ਸਮੇਂ ਚੱਲਦੀਆਂ ਜੀ, ਬਰਸੀਆਂ ਵੀ ਇੱਥੇ ਜ਼ਿਆਦੇ, ਜੰਮਣਾ ਇਹਦੇ ਭਰਮ 'ਚ ਪੈ ਗਿਆ ਜੀ। ਜਨਮ ਦਿਨ ਮਨਾਈ ਜਾਂਦੀ, ਬਰਸੀਆਂ ਮਨਾਈ ਜਾਂਦੀ ਜੀ। ਜਨਮ ਮਰਨ ਸੰਸਾ ਨਾ ਚੁਕਾਵੇ, ਆਪਣਾ ਹੀ ਲਾ ਲਓ, ਆਪਣੇ ਮੌਤ ਦਾ ਭੈ ਬਣਿਆ ਹੋਇਆ ਤੇ ਜਨਮ ਦਾ ਸੰਸਾ ਕੀ ਹੈ, ਇਹਨੂੰ ਭੁਲੇਖਾ ਪਿਆ ਹੋਇਆ, ਮੇਰਾ ਆ ਨਾਂ ਆ, ਆਹ ਮੇਰੇ ਮਾਂ ਬਾਪ ਆ, ਮੇਰੇ ਜੋਤ ਆ, ਗੋਤ ਬਰਾਦਰੀ ਵਾਲਾ, ਇਹ ਵੀ ਸੰਸਾ ਹੀ ਹੈ ਜੀ। ਭਈ ਇਹਨੂੰ ਇਹਦੇ ਵਿੱਚ ਹੈ ਵੀ ਖਰਾ ਮੈਂ ਇਸੇ ਯੁੱਗ 'ਚ ਜਨਮ ਲਿਆ ਨਾ ਭਾਈ, ਤੂੰ ਤਾਂ ਮੋਹਿ ਪ੍ਰਦੇਸਾਂ ਦੂਰ ਤੇ ਆਈ, ਸਤਯੁਗ ਦਾ ਚੱਲਿਆ ਹੋਇਆ ਤੂੰ, ਸਤਯੁਗ ਦਾ। ਕਈਆਂ ਨੂੰ ਸੋਝੀ ਆ ਜਾਂਦੀ ਹੈ, ਪਤਾ ਲੱਗ ਜਾਂਦਾ ਜੀ। ਜੇ ਸਤ ਸੰਗ ਦੇ ਵਿੱਚ ਸਾਨੂੰ ਸਤਿਗੁਰਾਂ ਨੇ ਜਗ੍ਹਾ ਦੇਤੀ ਤਾਂ ਮਤਲਬ ਵੀ ਪਹਿਲੇ ਯੁੱਗਾਂ ਦੇ ਵਿੱਚ ਰਿਸ਼ੀਆਂ ਮੁਨੀਆਂ ਦੇ ਨਾਲ ਸੰਬੰਧ ਰਿਹਾ, ਸੰਤਾਂ ਮਹਾਤਮਾ ਦੇ ਨਾਲ ਸੰਬੰਧ ਰਿਹਾ ਜੀ, ਤਦੇ ਮਹਾਰਾਜ ਦੀ ਕਿਰਪਾ ਹੋਈ ਹੈ। ਤ੍ਰਿਹਾਂ ਜੁਗਾਂ ਕੇ ਕਰਮ ਕਰ, ਜਨਮ ਮਰਨ ਸੰਸਾ ਨਾ ਚੁਕਾਵੇ, ਫਿਰ ਕਲਯੁਗ ਅੰਦਰ ਦੇਹ ਧਰ, ਕਰਮਾਂ ਅੰਦਰ ਫੇਰ ਫਸਾਵੇ। ਤੇ ਤਿੰਨ ਯੁੱਗਾਂ ਦੇ ਵਿੱਚ ਤੂੰ ਕਰਮਾਂ ਦੇ ਵਿੱਚ ਹੀ ਫਸਿਆ ਰਿਹਾ ਤੇ ਕਰਮ ਨਹੀਂ ਤੇਰੇ ਕੋਲ ਘੱਟ ਹੋਏ ਜੀ। ਉਹੀ ਜੰਮਣ ਮਰਨ ਦਾ ਕਾਰਨ ਸੀ। ਕਲਯੁਗ ਵਿੱਚ ਫੇਰ ਤੂੰ ਕਰਮਾਂ 'ਚ ਫਸ ਗਿਆ ਜੀ, ਪਾਪ ਪੁੰਨ 'ਚ ਫਸੇ ਹੋਏ ਨੇ ਸਾਰੇ।
ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤੱਤੈ ਸਾਰ, ਤੱਤ ਸਾਰ ਨੂੰ ਤਾਂ ਜਾਣਦੇ ਨਹੀਂ ਜੀ, ਪਾਪ ਪੁੰਨ 'ਚ ਫਸ ਗਏ ਜੀ, ਇਹ 'ਚ ਫੇਰ ਫਸ ਗਿਆ। ਹੁਣ ਇਹ ਜਿਹੜਾ ਕਰਮਾਂ ਦੇ ਵਿੱਚ ਫਸ ਜਾਂਦਾ, ਪਾਪ ਪੁੰਨ ਦੇ ਵਿੱਚ ਕਰਮਾਂ 'ਚ ਫਸ ਗਿਆ, ਇਹ ਨਰਕ ਸੁਰਗ ਅਵਤਾਰ ਦਾ ਕਾਰਨ ਬਣ ਜਾਂਦੇ ਆ ਜੀ। ਪਾਪ ਆ ਤੇ ਨਰਕਾਂ ਦੇ ਵਿੱਚ ਜਨਮ ਲੈਂਦਾ, ਪੁੰਨ ਕਰਦਾ ਤੇ ਸਰਗਾਂ ਦੇ ਵਿੱਚ ਜਨਮ ਲੈ ਲੈਂਦਾ। ਨਰਕ ਸੁਰਗ ਦਾ ਕਾਰਨ ਇਹਦੇ ਕਰਮ ਹੈ। ਅਵਸਰ ਚੁੱਕਾ ਹੱਥ ਨਾ ਆਵੇ, ਭਾਈ ਜੀ ਕਹਿੰਦੇ ਅਵਸਰ ਕੀ ਹੈ? ਇਹ ਤੇਰੀ ਅਵਸਰ, ਇਹ ਤੇਰੀ ਵਾਰ, ਮਨੁੱਖਾ ਜਨਮ, ਮਨੁੱਖਾ ਜਨਮ ਸਾਨੂੰ ਮਿਲਿਆ, ਸਾਡਾ ਅਵਸਰ ਹੈ, ਇਹ ਸਾਡੀ ਵਾਰੀ ਹੈ, ਅਸੀਂ ਕਾਊਂਟਰ ਤੇ ਖੜੇ ਹਾਂ ਜੀ, ਅਸੀਂ ਹੁਣ ਸਾਰਾ ਕੁਝ ਕਰ ਸਕਦੇ ਹਾਂ ਜੀ, ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ। ਜਦੋਂ ਇਹ ਅਵਸਰ ਚੁੱਕ ਗਿਆ ਨਾ ਜੀ, ਫੇਰ ਪਤਾ ਨਹੀਂ ਕਦੋਂ ਵਾਰੀ ਆਉਣੀ ਆ, ਕੀ ਪਤਾ 36 ਯੁੱਗ ਤੱਕ ਵਾਰ ਚੱਲ ਪੈਣਾ ਜੀ, 36 ਯੁੱਗ ਤੱਕ ਵਾਰ ਚੱਲ ਪੈਣਾ। ਤੇ ਜੇ ਨਾਲ ਲੱਗਦਾ ਫਿਰ ਜਨਮ ਵੀ ਮਿਲ ਜਾਂਦਾ, ਤੇ ਯਕਦਮ ਥੋੜੀ ਸੰਗਤ ਵਾਲਾ ਬਣ ਜਾਂਦਾ ਜੀ। ਚਲੋ ਬਚਪਨ ਦੇ ਵਿੱਚ ਕਿੰਨਾ ਭੁੱਲਿਆ ਹੋਇਆ ਹੁੰਦਾ ਜੀ, ਬਚਪਨ ਦੇ ਵਿੱਚ ਕਿੰਨਾ ਭੁੱਲਿਆ ਰਹਿੰਦਾ, ਤੇ ਫਿਰ ਕਦੋਂ ਸਮਾਂ ਆਉਂਦਾ ਫਿਰ ਕਿਤੇ ਜਾ ਕੇ ਸੰਗਤ ਵਾਲਾ ਬਣਦਾ ਜੀ। ਕਿਉਂਕਿ ਆਹ ਅਵਸਰ ਬੜਾ, ਜੇ ਸਾਨੂੰ ਹੁਣ ਸੰਗਤ ਮਿਲੀ ਹੋਈ ਹੈ ਨਾ ਜੀ, ਇਹ ਸਾਡੇ ਵਾਸਤੇ ਗੋਲਡਨ ਚਾਂਸ ਹੈ ਜੀ, ਨਹੀਂ ਮਿਲਦਾ ਜੀ ਸਮਾਂ ਭਾਈ। ਅੱਛਾ, ਹੁਣ ਆ ਗਿਆ 16ਵੀਂ ਪੌੜੀ ਜੀ। ਇਹਦਾ ਸਿਰਲੇਖ ਹੈ ਕਲਯੁਗ ਤੇ ਨਾਮ। ਇਹ ਸਿਰਲੇਖ ਆ ਗਿਆ ਜੀ। ਚਲੋ ਪੜ੍ਹਦੇ ਹਾਂ, ਲੱਗ ਜੂ ਪਤਾ। ਕਲਯੁਗ ਕੀ ਸੁਣ ਸਾਧਨਾ, ਕਰਮ ਕਿਰਤ ਕੀ ਚਲੈ ਨ ਕਾਈ। ਕਲਯੁਗ ਵਿੱਚ ਸਾਧਨਾ ਕੀ ਹੈ? ਜਿਹੜੇ ਪਹਿਲੇ ਯੁੱਗਾਂ ਦੇ ਵਿੱਚ ਸਤਯੁਗ ਜੱਗ, ਤ੍ਰੇਤਾ ਜਤੀ, ਦੁਆਪਰ ਪੂਜਾ ਚਾਰ। ਸਤਯੁਗ ਵਿੱਚ ਜੱਗ ਕਰਦੇ ਸੀ, ਤ੍ਰੇਤਾ ਜੱਗੀ, ਸਤਯੁਗ ਸਤ ਸਤ ਦਾਨ ਕਰਦੇ ਸੀ ਜ਼ਿਆਦੇ, ਤ੍ਰੇਤਾ ਜੱਗੀ, ਤ੍ਰੇਤੇ ਵਿੱਚ ਜੱਗ ਕਰਦੇ ਸੀ, ਦੁਆਪਰ ਦੇ ਵਿੱਚ ਪੂਜਾ ਪ੍ਰਧਾਨ ਹੋ ਗਈ। ਸਤਯੁਗ ਸਤ, ਤ੍ਰੇਤਾ ਜੱਗੀ, ਦੁਆਪਰ ਪੂਜਾ ਚਾਰ, ਤੀਨ ਯੁਗ ਤੀਨੋਂ ਦਿੜੇ ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਵਿੱਚ ਤਾਂ ਨਾਮ ਹੀ ਹੈ ਕਹਿੰਦੇ। ਕਲਯੁਗ ਕੀ ਸੁਣ ਸਾਧਨਾ, ਕਰਮ ਕਿਰਤ ਕੀ ਚਲੈ ਨਾ ਕਾਈ। ਇੱਥੇ ਕਰਮ ਕੁਰਮ ਨਹੀਂ ਚੱਲਣੇ, ਇੱਥੇ ਕਰਮ ਨਹੀਂ ਚੱਲਣੇ ਭਾਈ। ਤੇ ਚਲੋ ਇੰਨਾ ਦਾਨ ਪੁੰਨ ਕਰ ਲਓ, ਆਹ ਕਰ ਲਓ, ਜੇ ਕਰਨਾ, ਇੱਥੇ ਨਾਮ ਪ੍ਰਧਾਨ ਆ ਕਲਯੁਗ ਦੇ ਵਿੱਚ। ਬਿਨਾ ਭਜਨ ਭਗਵਾਨ ਕੇ ਭਾਉ ਭਗਤ ਬਿਨ ਠੌਰ ਨ ਠਾਈ। ਜੇ ਭਗਵਾਨ ਪਰਮਾਤਮਾ ਪਰਮੇਸ਼ਰ ਦੀ ਬੰਦਗੀ ਨਹੀਂ ਕਰਦਾ ਨਾ, ਭਾਉ ਦੇ ਨਾਲ, ਪ੍ਰੇਮ ਦੇ ਨਾਲ ਭਗਤੀ ਨਹੀਂ ਕਰਦਾ, ਤੇ ਕਹਿੰਦੇ ਕੋਈ ਥਾਂ ਟਿਕਾਣਾ ਨਹੀਂ। ਠੌਰ ਨਾ ਠਾਈ, ਨਾ ਇਸ ਲੋਕ ਵਿੱਚ ਕੋਈ ਥਾਂ ਟਿਕਾਣਾ, ਨਾ ਪਰਲੋਕ ਦੇ ਵਿੱਚ ਕੋਈ ਥਾਂ ਟਿਕਾਣਾ।
ਠੀਕ ਨਹੀਂ? ਇਹ ਹੈ ਜੀ ਬਾਤ। ਦੇਖੋ, ਕਰਮ ਕਰਨੇ ਆ ਸ਼ੁਭ, ਬੰਦਗੀ ਕਰਨ ਵਾਸਤੇ। ਗੁਣ ਤਾਂ ਉਹਨੇ, ਪੁੰਨ ਤਾਂ ਉਹਨੇ ਬਣਨੇ ਆ। ਛੋੜ ਅਵਗੁਣ ਚੱਲੀਐ, ਅਵਗੁਣਾਂ ਦਾ ਤਿਆਗ ਕਰੀ ਜਾਣਾ, ਗੁਣਾਂ ਦਾ ਸੰਗ੍ਰਹਿਣ ਕਰੀ ਜਾਣਾ। ਜਦੋਂ ਬਹੁਤਾਤ ਵਿੱਚ ਗੁਣ ਆ ਜਾਂਦੇ, ਫੇਰ ਭਗਤੀ ਦਾ ਬੀਜ ਜਿਹੜਾ ਉਹ ਪਨਪਦਾ ਜੀ। ਤੇ ਉਹ ਜਿਹੜੇ ਦਾਨ ਪੁੰਨ ਕਰਨੇ, ਉਹ ਲਾਸਟ ਨਹੀਂ ਹੈ, ਉਹਦਾ ਸਿਰਫ ਆਪਣੇ ਵਿੱਚ ਗੁਣ ਪੈਦਾ ਕਰਨ ਵਾਸਤੇ ਹੈ, ਤਦ ਕਰਕੇ ਸਾਡੀ ਬੰਦਗੀ ਸਟਾਰਟ ਹੋ ਸਕੇ। ਜੇ ਦਾਨ ਪੁੰਨ ਨਾ ਕੀਤਾ ਤੇ ਬੰਦਗੀ ਕਿੱਥੋਂ ਸਟਾਰਟ ਹੋ ਜਾਣੀ ਹੈ? ਉਹ ਦਾਨ ਪੁੰਨ ਕੀਤਾ ਆਖਰੀ ਡੰਡਾ ਨਹੀਂ ਹੈਗਾ ਜੀ, ਇਹਦਾ ਸ਼ੁਰੂਆਤ ਹੈ ਜੀ। ਇਹ ਕਲਯੁਗ ਦੇ ਵਿੱਚ ਸਾਧਨਾ ਨਾਮ ਦੀ ਹੈ। ਨਾਮ ਨਹੀਂ ਜਪਿਆ ਤੇ ਭਾਈ ਥੌਰ ਨਾ ਠਾਈ ਕਹਿੰਦੇ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਜੋ ਪਹਿਲੇ ਯੁੱਗਾਂ ਵਿੱਚ ਕਮਾਈ ਕੀਤੀ ਸੀ ਨਾ, ਇਸ ਯੁੱਗ ਵਿੱਚ ਉਹ ਮਿਲ ਰਹੀ ਹੈ ਜੀ। ਪਹਿਲੇ ਯੁੱਗਾਂ ਦੀ ਕੀਤੀ ਹੋਈ ਕਮਾਈ, ਪੂਰਬਲਾ ਲਿਖਿਆ ਹੋਇਆ, ਪੂਰਬ ਲਿਖਿਆ ਕਮਾਵਣਾ ਨਾ, ਉਹ ਇੱਥੇ ਇਸ ਜਗ੍ਹਾ ਤੇ ਪੂਰਬਲੀ ਜਿਹੜੀ ਕਮਾਈ ਆ ਤੇ ਹੁਣ ਕਲਯੁਗ ਦੇ ਵਿੱਚ ਮਿਲ ਰਹੀ ਹੈ ਜੀ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਪਾਇਆ ਮਾਨਸ ਦੇਹ ਕੋ, ਐਥੋਂ ਚੁੱਕਿਆ ਠੌਰ ਨ ਠਾਈ। ਉਹ ਭਾਈ ਤੈਨੂੰ ਮਨੁੱਖਾ ਦੇਹੀ ਮਿਲੀ ਐ, ਮਨੁੱਖਾ ਦੇਹੀ ਪਾ ਕੇ ਵੀ ਜੇ ਤੂੰ ਬੰਦਗੀ ਨਾ ਕੀਤੀ, ਕੋਈ ਤੇਰਾ ਥਾਂ ਟਿਕਾਣਾ ਨਹੀਂ, ਠੌਰ ਨਾ ਠਾਈ, ਨਾ ਭਟਕੇਗਾ ਭਾਈ, ਕਿਸੇ ਨੇ ਬਾਂਹ ਨਹੀਂ ਫੜਨੀ, ਕੋਈ ਬਾਂਹ ਨਹੀਂ ਫੜਦਾ ਭਾਈ। ਪਾਇਆ, ਹਾਂਜੀ, ਮਾਨਸ ਦੇਹੀ ਐਵੇਂ ਨਹੀਂ ਮਿਲੀ, ਮਾਨਸ ਦੇਹੀ ਮਿਲੀ ਹੈ, ਇਹਦਾ ਲਾਭ ਲੈ ਪੂਰਾ ਪੂਰਾ। ਇਹ ਕੋਈ ਵਿਸ਼ੇ ਵਿਕਾਰ ਭੋਗਣ ਵਾਸਤੇ ਨਹੀਂ, ਵਿਸ਼ੇ ਵਿਕਾਰ ਅਸੀਂ ਭੋਗ ਆਏ ਪਹਿਲੀਆਂ ਜੂਨਾਂ ਦੇ ਵਿੱਚ, ਬਥੇਰੇ ਭੋਗ ਲਏ, ਕੋਈ ਸੰਗ ਸ਼ਰਮ ਨਹੀਂ ਸੀ ਸਾਨੂੰ। ਤੇ ਹੁਣ ਮਨੁੱਖਾ ਦੇਹੀ ਹੈ, ਹੁਣ ਤਾਂ ਬੰਦਗੀ ਵਾਸਤੇ ਭਾਈ, ਇੱਧਰ ਜ਼ਿਆਦਾ ਧਿਆਨ ਦੇ। ਕਲਯੁਗ ਕੇ ਉਪਕਾਰ ਸੁਣ, ਜੈਸੇ ਵੇਦ ਅਥਰਬਣ ਗਾਈ। ਉਹ ਕਲਯੁਗ ਦੀਆਂ, ਜੇ ਕਲਯੁਗ ਦੇ ਵਿੱਚ ਤੁਹਾਨੂੰ ਉਪਕਾਰ ਦੱਸੇ, ਕਲਯੁਗ ਨੇ ਸਾਡੇ ਤੇ ਕੀ ਉਪਕਾਰ ਕੀਤਾ, ਜੋ ਅਥਰਬਣ ਵੇਦ ਵਿੱਚ ਦੱਸਿਆ ਗਿਆ, ਉਹ ਭਾਈ ਜੀ ਕਹਿੰਦੇ ਤੁਹਾਨੂੰ ਦੱਸਦੇ ਆ ਜੀ। ਭਾਉ ਭਗਤ ਪਰਵਾਣ ਹੈ ਜਗ ਹੋਮ ਤੇ ਪੁਰਬ ਕਮਾਈ। ਪਹਿਲੇ ਯੁੱਗਾਂ ਦੇ ਵਿੱਚ ਜੱਗ ਕਰਨੇ, ਹਵਨ ਕਰਨੇ ਤੇ ਪੁਰਬ ਕਮਾਈ, 10 ਪੁਰਬ ਜਿਹੜੇ ਨੇ, 10 ਪੁਰਬ ਸਦਾ ਦਸਾਰਾ, ਜਿਹੜਾ ਸੰਗਰਾਂਦ, ਮੱਸਿਆ, ਪੁੰਨਿਆ, ਇਕਾਦਸ਼ੀ, ਦਵਾਦਸ਼ੀ ਤੇ ਆਦਿਕ ਵਰਤ ਰੱਖਣੇ, ਇਹਨੂੰ ਪੁਰਬ ਕਿਹਾ ਜਾਂਦਾ, ਪੁਰਬ।
ਪਹਿਲੇ ਯੁੱਗਾਂ ਦੇ ਵਿੱਚ ਜੱਗ ਕਰਦੇ ਸੀ, ਹਵਨ ਕਰਦੇ ਸੀ, ਪੁਰਬ ਮਨਾਉਂਦੇ ਸੀਗੇ, ਪਰ ਕਲਯੁਗ ਦੇ ਵਿੱਚ ਪ੍ਰੇਮਾ ਭਗਤੀ ਇਹੋ ਹੀ ਪ੍ਰਵਾਨ ਹੈ, ਭਾਉ ਭਗਤੀ ਪ੍ਰਵਾਨ ਹੈ। ਇਹ ਕਰਮ ਉਹਦੇ ਹੈ ਨਹੀਂ ਤੁੱਲ, ਉਹਦੇ ਤੁੱਲ ਨਹੀਂ ਪਹੁੰਚ ਸਕਦੇ। ਔਰ ਇਹਨਾਂ ਕੰਮਾਂ ਨੂੰ ਕਰਨ ਤੇ ਖਰਚਾ ਬੜਾ ਸੀ, ਸਮੇਂ ਦੀ ਬੜੀ ਬਰਬਾਦੀ ਸੀ, ਤੇ ਪ੍ਰੇਮਾ ਭਗਤੀ ਵਿੱਚ ਸਾਰਾ ਕੁਝ ਹੀ ਸੂਤ ਆ ਗਿਆ ਜੀ। ਕਲਯੁਗ ਦੀ ਸਾਧਨਾ ਦੱਸਦੇ ਜੀ। ਕਲਯੁਗ ਦਾ ਉਪਕਾਰ ਹੈ ਸਾਡੇ ਤੇ ਬਹੁਤ ਵੱਡਾ, ਬਹੁਤ ਵੱਡਾ ਉਪਕਾਰ ਹੈ ਕਲਯੁਗ ਦਾ। ਕਰਕੇ ਨੀਚ ਸਦਾਵਣ ਤਾਂ ਪ੍ਰਭ ਲੇਖੈ ਅੰਦਰ ਪਾਈ। ਇਹ ਮਤਲਬ ਇਹਦਾ ਜਿਹੜਾ ਅਥਰਵਣ ਵੇਦ ਹੈ ਨਾ, ਇਹ ਪ੍ਰਾਕ੍ਰਿਤ ਕਿਹਾ ਨਾ, ਸ਼ੂਦਰਾਂ ਦਾ ਵੇਦ ਕਹਿ ਦਿੱਤਾ ਨਾ। ਸੋ ਇਸ ਕਰਕੇ ਇਹ ਅਥਰਵਣ ਵੇਦ ਕਲਯੁਗ ਦਾ ਆ, ਹਨਾ, ਚੌਥਾ ਵੇਦ ਹੈ। ਇਹਦੇ ਵਿੱਚ ਆ ਵੀ ਕਰਕੇ ਨੀਚ, ਆਪਣੇ ਆਪ ਨੂੰ ਨੀਚ ਬਣਾ ਲਵਾਂਗੇ, ਕਿਉਂਕਿ ਅਥਰਵਣ ਵੇਦ ਹੈ ਕਲਯੁਗ ਦਾ, ਸ਼ੂਦਰਾਂ ਦਾ ਵੇਦ ਜਿਹਨੂੰ ਕਿਹਾ ਹੋਇਆ ਭਾਈ। ਸੋ ਨੀਚ ਸਦਾਉਣਾ ਆਪਣੇ ਆਪ ਨੂੰ, ਕਰਨੇ ਸ਼ੁਭ ਕਰਮ ਨੇ ਸਾਰੇ, ਸ਼ੁਭ ਕਰਮਨ ਤੇ ਕਬਹੂ ਨਾ ਟਰਉ, ਪਰ ਸਦਾਉਣਾ ਆਪਣੇ ਆਪ ਨੂੰ ਨੀਚ ਹੈ। ਤਾਂ ਪ੍ਰਭ ਲੇਖੈ ਅੰਦਰ ਪਾਈ, ਫੇਰ ਤੇਰਾ ਕੀਤਾ ਹੋਇਆ ਧਰਮ ਕਰਮ ਲੇਖੇ ਵਿੱਚ ਪਵੇਗਾ। ਜੇ ਕਹੂੰਗਾ ਮੈਂ ਕਰਦਾ, ਮੈਂ ਕੀਤਾ, ਮੈਂ ਜੇ ਮੈਂ ਨਹੀਂ ਛੱਡਦਾ, ਉਹ ਗਲ ਜਾਂਦਾ। ਹਰ ਬਿਸਰ ਤੇਰੇ ਗੁਣ ਗਲੇ, ਰੱਬ ਦਾ ਭੁਲਾਤਾ। ਜਿਹੜੇ ਤੂੰ ਗੁਣ ਪੈਦਾ ਕੀਤੇ ਸੀ ਗਲ ਗਏ, ਸ਼ੁਭ ਕਰਮ ਕੀਤੇ ਸੀ ਨਾ, ਗੁਣ ਪੈਦਾ ਕੀਤੇ ਗਲ ਗਏ, ਕਿਉਂਕਿ ਹਰ ਵਿਸਰ ਗਿਆ, ਆਪਣੇ ਆਪ ਨੂੰ ਅੱਗੇ ਲੈ ਆਂਦਾ। ਤੂੰ ਮੈਂ ਕੀ ਆ ਮਾਲਮ ਹੋਈ, ਕਰਤਾ ਪੁਰਖ ਨਾ ਜਾਣੈ ਕੋਈ। ਆਹ ਕੰਮ ਹੋ ਗਿਆ ਤੇਰਾ। ਕਰ ਕੈ ਨੀਚ ਸਦਾਵਣਾ, ਸ਼ਬ ਕਰਮ ਸ਼ੁਭ ਕਰਨੇ ਨੇ ਤੇ ਆਪਣੇ ਆਪ ਨੂੰ ਕਹਿਣਾ ਮੈਂ ਨੀਚ ਜੀ। ਨੀਚੋਂ ਉਹ ਨੀਚਿਆਂ ਨੂੰ ਉੱਚ ਕਰਦਾ, ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਉਹ ਨੀਚਿਆਂ ਨੂੰ ਹੀ ਉੱਚੇ ਕਰਦਾ ਹੁੰਦਾ ਭਾਈ। ਫੇਰ ਕਿਤੇ ਕੀਤੀ ਹੋਈ ਬੰਦਗੀ, ਕੀਤਾ ਹੋਇਆ ਕਰਮ ਇਹਦਾ ਉਹ ਲੇਖੇ ਵਿੱਚ ਪੈਂਦਾ ਜੀ। ਕਲਯੁਗ ਨਾਵੈ ਕੀ ਵਡਿਆਈ। ਇੱਥੇ ਭਾਈ ਗੁਰਦਾਸ ਜੀ ਨੇ ਮਤਲਬ ਜੋ ਆਪਣੀ ਵੱਲੋਂ ਫਿਰ ਬਚਨ ਕਰ ਦਿੱਤਾ, ਭਾਈ ਇਸ ਕਲਯੁਗ ਦੇ ਵਿੱਚ ਜੱਗ ਕਰਨੇ, ਤਪ ਕਰਨੇ, ਦਾਨ ਦੇਣੇ, ਪੂਜਾ ਕਰਨੀ, ਹਨਾ, ਉਹ ਵਡਿਆਈ ਨਹੀਂ ਮਿਲ ਸਕਦੀ ਜੋ ਵਡਿਆਈ ਨਾਮ ਦੇ ਵਿੱਚ ਮਿਲਦੀ ਹੈ ਜੀ। ਨਾਮ ਜਪਣੇ ਵਾਲਾ ਵਡਿਆਈ ਪਾਉਂਦਾ, ਤੇ ਇਹ ਨਹੀਂ ਕਹਿੰਦੇ ਉਹ ਵਡਿਆਈ ਪਾ ਸਕਦੇ, ਹਨਾ, ਜੋ ਨਾਮ ਜਪਣੇ ਵਾਲਾ ਪਾ ਲੈਂਦਾ ਹੈ ਜੀ। ਸੋ ਇਹ 16ਵੀਂ ਪੌੜੀ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਕਰਵਾ ਲਈ ਹੈ। ਇੱਥੇ ਰਹਿਣ ਦੋ, ਹੁਣ ਗੁਰੂ ਮਹਾਰਾਜ ਕਿਰਪਾ ਕਰਨ ਤੇ ਸਵੇਰਲੇ ਸਤਸੰਗ 'ਚ ਆਪਾਂ 17ਵੀਂ ਪੌੜੀ ਤੋਂ ਸ਼ੁਰੂ ਕਰਾਂਗੇ। ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਰਹਿਣ ਜੀ। ਆਪਣੀ ਇਹ ਸੇਵਾ ਆ, ਬਹੁਤ ਵੱਡੀ ਸੇਵਾ, ਖਜ਼ਾਨਾ ਹੈ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਖਸ਼ਿਸ਼ ਕੀਤਾ। ਤੇ ਇਹ ਭਾਈ ਦਾਤ ਆਪਾਂ ਲੈਣੀ ਆ, ਜਦੋਂ ਸੁਣਦੇ ਆ ਤੇ ਕੋਈ ਨਾ ਕੋਈ ਤਾਂ ਪੱਲੇ ਪੈਂਦਾ ਹੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।